ਕੀ ਨਾਮ ਹੈ ਤੁਹਾਡੇ?
ਰਾਜਵਿੰਦਰ ਸਿੰਘ ਜੀ।
ਕਾਹਦਾ ਕੰਮ ਆਪਣਾ?
ਆਪਣਾ ਗੁਰੂ ਨਾਨਕ ਰੋਡ ਤੋਂ ਸ਼ਾਪ ਹੈ ਜੀ, ਲੱਕੀ ਟੈਲੀਕਾਮ ਦੇ ਨਾਮ ਤੇ।
ਕੀ ਘਟਨਾ ਵਾਪਰੀ ਹੈ ਤੁਹਾਡੀ?
ਸਾਡੇ 21 ਤਰੀਕ ਦੀ ਮੈਰਿਜ ਸੀਗੀ ਜੀ ਬ੍ਰਦਰ ਦੀ, ਅਸੀਂ ਉਧਰ ਬਿਜੀ ਸੀਗੇ, 2-3 ਦਿਨ ਦੁਕਾਨਾਂ ਬੰਦ ਸੀਗੀਆਂ ਤੇ ਮੁੰਡਾ ਦੁਕਾਨ ਖੋਲਦਾ ਸੀਗਾ ਜੀ ਆਪਣਾ, ਜਿਹੜਾ ਰੱਖਿਆ ਦੁਕਾਨ ਤੇ ਕੋਮਲ। ਤੇ 22 ਤਰੀਕ ਨੂੰ ਸ਼ਾਮ ਨੂੰ 7:20 ਤੇ ਆਪਣੀ ਦੁਕਾਨ ਦੇ ਬਾਹਰ ਵੀ ਕੈਮਰੇ ਲੱਗੇ ਹੋਏ, ਅੰਦਰ ਵੀ ਲੱਗੇ ਹੋਏ ਨੇ ਜੀ। ਦੋ ਬਾਈਕਸ ਤੇ ਚਾਰ ਸਵਾਰ, ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁਕ ਗਏ ਜੀ। ਉਹਨਾਂ 'ਚੋਂ ਇੱਕ ਬੰਦਾ ਸਾਡੀ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ। ਐਂਟਰ ਕਰਕੇ ਉਹਨੇ ਸਾਡੇ ਜਿਹੜਾ ਲੜਕਾ ਰੱਖਿਆ ਹੋਇਆ, ਇੱਕ ਸੈਮਸੰਗ ਦਾ ਨਵਾਂ ਮੋਬਾਈਲ ਖਰੀਦਿਆ ਜੀ, ਇੱਕ ਉਸਨੇ MI ਦਾ 14C 5G 464 mobile ਖਰੀਦਿਆ ਜੀ, ਇੱਕ ਸਾਡੇ ਕੋਲ ਪੁਰਾਣੀ ਟੈਬ ਪਈ ਸੀ 2002 ਦਾ ਸੌਦਾ ਕਰਕੇ ਟੋਟਲ ਅਮਾਉਂਟ 24,000 ਰੁਪਈਆ ਦੀ ਬਣੀ ਜੀ। ਉਹ ਕਹਿੰਦਾ ਕੈਸ਼ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਨੰਬਰ ਵੀ ਹੈ ਨਹੀਂ। ਤੇ ਮੁੰਡੇ ਨੇ ਪੁੱਛਿਆ ਬਿੱਲ ਦੇ ਵਿੱਚ, ਜਦੋਂ ਅਸੀਂ ਬਿੱਲ ਕੱਟਦੇ ਹਾਂ ਜੀ ਤਾਂ ਉਹਦੇ 'ਚ ਨਾ ਨੰਬਰ ਮੈਂਸ਼ਨ ਕਰਨਾ ਹੁੰਦਾ। ਜਦੋਂ ਉਹਨੂੰ ਨੰਬਰ ਪੁੱਛਿਆ ਗਿਆ, ਉਹ ਕਹਿੰਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ, ਤੁਸੀਂ ਨੰਬਰ ਦੀ ਲੋੜ ਨਹੀਂ। ਪਿੰਡ ਪੁੱਛਿਆ ਗਿਆ, ਉਹ ਕਹਿੰਦਾ ਪਿੰਡ ਦੀ ਵੀ ਲੋੜ ਨਹੀਂ। ਨਾਮ ਪੁੱਛਿਆ, ਉਸਨੇ ਨਾਮ ਆਸ਼ੂ ਰਾਮ ਦੇ ਨਾਮ ਤੇ ਬਿੱਲ ਕਟਾ ਕੇ ਕਹਿੰਦਾ ਇੰਨਾ ਹੀ ਰਹਿਣ ਦਿਓ, ਸਾਨੂੰ ਇਹ ਤੋਂ ਜ਼ਿਆਦਾ ਲੋੜ ਨਹੀਂ ਹੈਗੀ। ਤੇ ਪੇਮੈਂਟ ਉਹ ਕਹਿੰਦਾ ਮੈਂ ਕਿਸੇ ਤੋਂ ਪਵਾਵਾਂਗਾ ਜੀ। ਤੇ ਉਸਨੇ 24,000 ਦਾ ਸਕਰੀਨਸ਼ਾਟ ਲੜਕੇ ਨੂੰ ਦਿਖਾਤਾ ਜੀ। ਲੜਕੇ ਨੂੰ ਦਿਖਾ ਕੇ ਕਹਿੰਦਾ ਦੇਖੋ ਜੀ, 24,000 ਰੁਪਇਆ ਦਾ ਤੁਹਾਨੂੰ ਪੈਸੇ ਪੈ ਗਏ ਨੇ। ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ, ਇਹਨੇ 'ਚ ਉਹ ਬੰਦਾ ਦੁਕਾਨ ਚੋਂ ਨਿਕਲ ਗਿਆ। ਤੇ ਜਦੋਂ ਸਾਨੂੰ ਪਤਾ ਕਿ ਲੱਗਿਆ, ਅਸੀਂ ਕਿਹਾ ਪੈਸੇ ਆਏ ਨਹੀਂ ਹੈਗੇ, ਸਾਡੀ ਗੱਲ ਕਰਵਾਓ ਕਸਟਮਰ ਨਾਲ। ਇਹ ਕਹਿੰਦਾ ਜੀ ਉਹ ਤਾਂ ਤੁਹਾਨੂੰ ਜਦੋਂ ਕਾਲ ਲਗਾਈ ਉਦੋਂ ਹੀ ਨਿਕਲ ਗਿਆ ਜੀ। ਠੀਕ ਹੈ ਜੀ। ਤੇ ਉਸ ਤੋਂ ਦੂਸਰੇ ਦਿਨ ਅਸੀਂ ਵਿਆਹ 'ਚ ਬਿਜ਼ੀ ਸੀਗੇ, ਦੂਸਰੇ ਦਿਨ ਸ਼ਾਇਦ ਮੈਸੇਜ ਕਈ ਵਾਰ ਲੇਟ ਆਉਂਦਾ ਜੀ, ਬਿਜ਼ਨਸ ਅਕਾਊਂਟ 'ਚ ਪੈਸੇ ਕਈ ਵਾਰ ਨੈਕਸਟ ਡੇ ਟ੍ਰਾਂਸਫਰ ਹੁੰਦੇ ਨੇ ਜੀ। ਜਦੋਂ ਅਸੀਂ ਨੈਕਸਟ ਡੇ ਟ੍ਰਾਂਸਫਰ ਚੈੱਕ ਕੀਤਾ, ਅਕਾਊਂਟ 'ਚ ਟ੍ਰਾਂਸਫਰ 'ਚ ਪੈਸੇ ਕੋਈ ਵੀ ਨਹੀਂ ਸੀਗਾ। ਤੇ ਅਸੀਂ ਇੱਧਰੋਂ ਜਦੋਂ ਦੁਬਾਰਾ ਪਾ ਕੇ ਦੇਖਿਆ ਆਪਣੇ ਪੈਸੇ, ਸਾਡੇ ਪੈਸੇ ਪੈ ਰਹੇ ਨੇ, ਲੇਕਿਨ ਉਸ ਬੰਦੇ ਦੇ ਪੈਸੇ ਸਾਡੇ ਅਕਾਊਂਟ 'ਚ ਨਹੀਂ ਆਏ। ਫਿਰ ਅਸੀਂ ਕੱਲ ਤਕਰੀਬਨ 24 ਤਰੀਕ ਨੂੰ ਥਾਣੇ ਦੇ ਵਿੱਚ ਇੱਕ ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਂਦੀ ਹੈ ਜੀ ਐਸਐਸਓ ਸਾਹਿਬ ਨੂੰ। ਤੇ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਿੱਤਾ ਸੀਗਾ ਉਸ ਲੜਕੇ ਜੋ ਐਂਟਰ ਕੀਤਾ ਵਾ, ਡਿਟੇਲ ਵਗੈਰਾ, ਉਸ ਲੜਕੇ ਦੀ ਫੋਟੋ ਵਗੈਰਾ ਜੋ ਕੈਮਰੇ ਦੇ ਵਿੱਚ ਆਈ ਸੀ। ਗਰੁੱਪਾਂ 'ਚ ਪਾਉਣ ਤੋਂ ਬਾਅਦ ਅਜੇ ਅਸੀਂ ਥਾਣੇ ਦੇ ਅੱਗੇ ਪਹੁੰਚੇ ਹਾਂ ਜੀ, ਮੈਂ ਓਪੋ ਕੰਪਨੀ 'ਚ ਇੱਕ ਲੜਕਾ ਸਾਡਾ ਲੱਗਿਆ ਹੋਇਆ ਮਨਪ੍ਰੀਤ, ਉਸ ਦੀ ਮੈਨੂੰ ਕਾਲ ਆ ਗਈ। ਉਹ ਕਹਿੰਦਾ ਵੀ ਜਿਹੜਾ ਤੁਹਾਡੇ ਤੋਂ ਬੰਦਾ ਚੋਰੀ ਕਰਕੇ ਲੈ ਕੇ ਗਿਆ, ਉਹ ਸਮਰਾਲੇ ਤੋਂ ਖੰਨੇ ਇੱਕ ਕਾਊਂਟਰ ਤੇ ਸੈੱਟ ਵੇਚ ਕੇ ਗਿਆ ਵਾ। ਖੰਨੇ ਦੁਕਾਨਦਾਰ ਨੇ ਉਹਦੀ ਪੁਸ਼ਟੀ ਕਰ ਦਿੱਤੀ ਜੀ। ਉਸ ਦਾ ਆਧਾਰ ਕਾਰਡ ਵੀ ਉਸਦੇ ਕੋਲ ਉਹਨੇ ਜਮ੍ਹਾਂ ਕਰਵਾਇਆ ਸੀਗਾ। ਉਸ ਦੀ ਸਾਨੂੰ WhatsApp ਰਾਹੀਂ ਉਹਨੇ ਮੈਸੇਜ ਕੀਤਾ, ਉਹ ਖੰਨੇ ਦਾ ਬੰਦਾ ਜੀ। ਅਸੀਂ ਸਾਰੀ ਡਿਟੇਲ, ਆਧਾਰ ਕਾਰਡ ਵਗੈਰਾ, ਜੋ ਬੰਦਾ ਸਾਡੀ ਦੁਕਾਨ ਤੋਂ 24,000 ਦੀ ਠੱਗੀ ਮਾਰ ਕੇ ਗਿਆ ਹੈ, ਉਸ ਦਾ ਪਿੰਡ, ਸਾਰਾ ਕੁਝ, ਉਸ ਦਾ ਬਕਾਇਦਾ ਨੰਬਰ ਜਿਹੜਾ ਕਿ ਉਸ ਦਾ ਆਧਾਰ ਕਾਰਡ ਨਾਲ ਨੰਬਰ ਲਿੰਕ ਹੈ, ਉਹ ਅਸੀਂ ਸਮਰਾਲੇ ਐਸਐਚਓ ਸਾਹਿਬ ਨੂੰ ਪੇਸ਼ ਕਰ ਦਿੱਤਾ ਜੀ।
ਮਤਲਬ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਸਕਰੀਨਸ਼ਾਟ ਦਿਖਾਇਆ ਪੇਮੈਂਟ ਦਾ, ਤੇ ਬਾਅਦ ਠੱਗੀ ਮਾਰ ਗਏ।
ਪੇਮੈਂਟ ਦਾ, ਬਾਅਦ ਚੋਂ ਠੱਗੀ ਮਾਰ ਗਏ। ਜਦੋਂ ਅਸੀਂ ਇਹਨੇ ਮੁੰਡੇ ਨੇ ਕਨਫਰਮ ਕੀਤਾ, ਜਦੋਂ ਤੋਂ ਉਹ ਨਿਕਲ ਗਏ ਜੀ ਗੇਮ ਪਾ ਕੇ।
ਇਸ ਮਾਮਲੇ ਹਿਸਾਬ ਨਾਲ ਤਾਂ ਕੋਈ ਦੁਕਾਨਦਾਰ ਕਿਸੇ ਤੋਂ ਕੋਈ ਸੇਫ ਨਹੀਂ, ਕੰਮ ਨਹੀਂ ਕਰ ਸਕਦਾ।
ਕੋਈ ਵੀ ਸੇਫ ਨਹੀਂ, ਕੋਈ ਕੰਮ ਨਹੀਂ ਕਰ ਸਕਦਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਮਰਾਲਾ ਪੁਲਿਸ ਤੋਂ ਕਿ ਸਾਰੀ ਡਿਟੇਲ ਉਹਨਾਂ ਕੋਲ ਪਹੁੰਚ ਚੁੱਕੀ ਆ।
ਇਸ ਤੋਂ ਬਾਵਜੂਦ ਅਸੀਂ ਜੋ ਲੜਕਾ ਉਹ ਚੋਰੀ ਕਰਕੇ ਧੋਖਾਧੜੀ ਦਾ ਮਾਮਲਾ ਕਰਕੇ ਗਿਆ, ਉਹਦੇ ਪ੍ਰੂਫ ਵੀ ਉਹਨਾਂ ਕੋਲ ਪਹੁੰਚਦੇ ਕਰ ਦਿੱਤੇ ਨੇ ਵੀ ਇਹ ਬੰਦਾ ਦੂਸਰੇ ਦਿਨ 5000 ਰੁਪਏ ਦੇ ਵਿੱਚ ਸੈੱਟ ਵੇਚ ਕੇ ਚਲਾ ਗਿਆ। ਸਾਡੇ ਕੋਲੋਂ 10,000 ਦਾ ਖਰੀਦਿਆ ਜੀ, ਦੂਸਰੇ ਦਿਨ ਉਹ 5000 ਘੱਟ ਦੀ ਦੁਕਾਨਦਾਰ ਨੂੰ ਵੇਚ ਕੇ ਚਲਾ ਗਿਆ। ਹੁਣ ਅਸੀਂ ਮੰਗ ਕਰਦੇ ਹਾਂ ਵੀ ਸਮਰਾਲਾ ਪੁਲਿਸ ਇਸ ਦੀ ਕਾਰਵਾਈ ਛੇਤੀ ਤੋਂ ਛੇਤੀ ਕਰੇ ਤੇ ਮੁਲਜ਼ਮ ਨੂੰ ਫੜੇ।